PRTC ਬੱਸ ਐਂਪਲੋਏ ਯੂਨੀਅਨ ਵੱਲੋਂ ਅੱਜ ਨੋਵਲਟੀ ਚੌਂਕ ਆਪਣੇ ਮੈਟਰੋ ਸਟੇਸ਼ਨ 'ਚ ਪ੍ਰੈਸ ਕਾਨਫਰੰਸ ਕੀਤੀ ਗਈ, ਜਿਸ ਵਿੱਚ ਪ੍ਰਧਾਨ ਸਰਬਜੀਤ ਸਿੰਘ ਨੇ ਪੰਜਾਬ ਸਰਕਾਰ ਨੂੰ ਮੁੜ ਅਪੀਲ ਕਰਦੇ ਹੋਏ ਕਿਹਾ ਕਿ ਮੈਟਰੋ ਬੱਸ ਨੂੰ ਜਲਦ ਤੋਂ ਜਲਦ ਮੁੜ ਬਹਾਲ ਕੀਤਾ ਜਾਵੇ।
ਕੀ ਨਾਂ ਤੇ ਕਿਉਂ ਅੱਜ ਇਕੱਠੇ ਹੋਏ ਜੀ?
ਜੀ, ਅੱਜ ਅਸੀਂ ਆਪਣੀ ਯੂਨੀਅਨ BRTC EMPLOYEES ਏਕਤਾ ਯੂਨੀਅਨ ਵੱਲੋਂ ਸਾਰੇ ਮੈਂਬਰ ਸਾਹਿਬਾਨ ਤੇ ਆਪਣੇ ਟੀਸੀ ਵੀਰ ਤੇ ਡਰਾਈਵਰ ਵੀਰ ਕਰਮਚਾਰੀ ਜਿੰਨੇ ਵੀ ਅੱਜ ਇਕੱਤਰਤ ਹੋਏ ਆ। ਅਸੀਂ ਇਕੱਤਰਤ ਇਸ ਕਰਕੇ ਹੋਏ ਆ ਕਿ ਅਸੀਂ ਪੰਜਾਬ ਸਰਕਾਰ ਸਰਦਾਰ ਸੀਐਮ ਭਗਵੰਤ ਮਾਨ ਜੀ ਨੂੰ ਇੱਕ ਬੇਨਤੀ ਕਰਨੀ ਆ ਕਿ ਅਸੀਂ ਇੱਕ ਸਾਲ ਤੋਂ ਦਰ-ਦਰ ਭਟਕ ਰਹੇ ਆ। ਕੋਈ ਇਹੋ ਜਿਹਾ ਅਸੀਂ ਅਫਸਰ ਨਹੀਂ ਆ ਕਿ ਜਿਹਨੂੰ ਅਸੀਂ ਮਿਲੇ ਨਹੀਂ ਆ, ਪਰ ਇੱਕ ਸਾਲ ਤੋਂ ਸਾਡੀ ਕੋਈ ਸੁਣਵਾਈ ਨਹੀਂ ਸੀਗੀ। ਪਰ ਕੁਛ ਟਾਈਮ ਤੋਂ ਸਾਡੇ ਨਾਲ ਸਰਦਾਰ ਮਨਪ੍ਰੀਤ ਸਿੰਘ ਮੰਨਾ ਜੀ ਨੇ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਡਾ ਸਮਰਥਨ ਲਵਾਇਆ। ਚਲੋ, ਬਹੁਤ ਵਧੀਆ ਗੱਲ ਆ, ਇੱਕ ਉਹ ਸਮਾਜ ਸੇਵੀ ਆ ਤੇ ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਪਰ ਮੈਂ ਬਾਕੀ ਵੀ ਐਮਐਲਏ ਸਾਹਿਬਾਨ ਨੂੰ, ਐਮਪੀ ਸਾਹਿਬਾਨ ਨੂੰ ਇੱਕ ਬੇਨਤੀ ਕਰੂੰਗਾ, ਆਪਾਂ ਇਸ ਪ੍ਰੋਜੈਕਟ ਨੂੰ ਇੱਕ ਪੋਲੀਟੀਕਲ ਨਾ ਸਮਝੀਏ, ਇੱਕ ਆਮ ਨਾਗਰਿਕ ਦੀ ਤਰ੍ਹਾਂ ਜਿਸ ਤਰ੍ਹਾਂ ਸਰਦਾਰ ਮੰਨਾ ਜੀ ਨੇ ਇਸ ਨੂੰ ਚੁੱਕਿਆ ਵਾ, ਇਸ ਕਰਕੇ ਜੇਕਰ ਆਪਾਂ ਸਾਰੇ ਇਕੱਠੇ ਹੋ ਕੇ ਇਸ ਚੀਜ਼ ਨੂੰ ਜ਼ੋਰ ਮਾਰਾਂਗੇ ਤੇ ਮੈਨੂੰ ਨਹੀਂ ਲੱਗਦਾ ਕਿ ਜਿਹੜਾ ਟਾਈਮ ਮਹੀਨਿਆਂ ਦੇ ਵਿੱਚ ਹੋਣਾ ਵਾ, ਉਹ ਦਿਨਾਂ 'ਚ ਹੋਏਗਾ। ਤੇ ਮੈਂ ਸਰਦਾਰ ਸੀਐਮ ਭਗਵੰਤ ਮਾਨ ਜੀ ਨੂੰ ਬੇਨਤੀ ਕਰੂੰਗਾ ਕਿ ਤੁਸੀਂ ਇੱਕ ਵਾਰੀ ਟਾਈਮ ਕੱਢ ਕੇ ਅੰਮ੍ਰਿਤਸਰ ਮੈਟਰੋ ਡਿਪੂ ਦੇ ਵਿੱਚ ਜ਼ਰੂਰ ਆਓ ਕਿ ਤੁਹਾਨੂੰ ਪਤਾ ਲੱਗ ਸਕੇ ਕਿ ਇੱਥੇ ਜਿਹੜਾ ਬੱਸਾਂ ਦਾ ਕੀ ਹਾਲਾਤ ਆ, ਕਿ ਚੱਲਣ ਯੋਗ ਹੈ ਵਾ ਜਾਂ ਨਹੀਂ ਹੈ, ਕਿ ਇਹਨਾਂ ਜਿਹੜੇ ਰੁਜ਼ਗਾਰ ਆ 1500 ਮੁਲਾਜ਼ਮ ਦਾ, ਉਹਨਾਂ ਦੇ ਬਾਰੇ ਇੱਕ ਵਾਰੀ ਉਹਨਾਂ ਦਾ ਜਾਇਜ਼ਾ ਲਓ। ਉਸ ਤੋਂ ਬਾਅਦ ਤੁਹਾਡਾ ਜੋ ਹੁਕਮ ਹੋਏਗਾ, ਸਾਡੇ ਸਿਰ ਮੱਥੇ ਹੋਏਗਾ ਜੀ।
ਲਈ ਕੀਤੀ ਗਈ ਮੀਟਿੰਗ ਦਾ ਕੀ ਪਰਪਸ ਸੀ?
ਸਰ, ਅੱਜ ਦੀ ਮੀਟਿੰਗ ਜਿਹੜੀ ਸੀਗੀ, ਉਹਦਾ ਪਰਪਸ ਇਹ ਹੈ ਕਿ ਅਸੀਂ ਇੰਨੀ ਵਾਰ ਸਰਕਾਰ ਨੂੰ ਇੱਕ ਬੇਨਤੀ ਕਰ ਚੁੱਕੇ ਹਾਂ, ਪਰ ਸਾਡੀ ਕਿਸੇ ਨੇ ਕੋਈ ਸੁਣਵਾਈ ਨਹੀਂ ਕੀਤੀ, ਠੀਕ ਹੈ ਨਾ? ਅਸੀਂ ਹਰ ਰੋਜ਼ ਤਕਰੀਬਨ ਡੇਲੀ ਹੀ ਕਿਤੇ ਨਾ ਕਦੀ ਕਿਸੇ ਕੋ, ਕਿਸੇ ਐਮਐਲਏ ਕੋ, ਕਦੀ ਕਿਸੇ ਵੀ ਐਮਪੀ ਕੋ, ਚੰਡੀਗੜ੍ਹ ਤੱਕ ਅਸੀਂ ਜਾ ਪਹੁੰਚੇ ਹਾਂ, ਪਰ ਸਾਨੂੰ ਕਿਤੇ ਇਹ ਹੁੰਦਾ ਵਾ ਕਿ ਹਾਂ ਵੀ ਚਲੋ ਕੋਈ ਨਹੀਂ, ਅਸੀਂ ਤੁਹਾਨੂੰ ਇਹ ਕਹਿੰਦੇ ਕਿ ਤੁਹਾਡਾ ਕੰਮ ਹੋ ਜਾਵੇਗਾ, ਪਰ ਹਜੇ ਤੱਕ ਸਾਡੀ ਕੋਈ ਸੁਣਵਾਈ ਨਹੀਂ ਕੀਤੀ ਕਿਸੇ ਨੇ ਵੀ।
ਕੁਝ ਦਿਨ ਪਹਿਲਾਂ ਕਮਿਸ਼ਨਰ ਸਾਹਿਬ ਕੋਲ ਤੁਸੀਂ ਗਏ ਸੀਗੇ, ਮੰਗ ਪੱਤਰ ਦਿੱਤਾ ਸੀ, ਉਹਨਾਂ ਵੱਲੋਂ ਕੀ ਆਸ਼ਵਾਸਨ ਮਿਲਿਆ?
ਸਰ, ਅਸੀਂ ਉਹਨਾਂ ਨੂੰ ਮੰਗ ਪੱਤਰ ਦੇ ਕੇ ਆਏ ਸੀ ਪਰਸੋਂ, I think, ਤੇ ਉਹਨਾਂ ਨੇ ਸਾਨੂੰ ਇਹ ਰਿਸਪੌਂਸ ਦਿੱਤਾ ਸੀਗਾ ਕਿ ਅਸੀਂ ਜਿਹੜੀ ਇਹ ਲੈਟਰ ਉਹਨਾਂ ਲਿਖ ਕੇ ਹੁਣੇ ਹੀ ਅਸੀਂ ਉੱਪਰ ਚੰਡੀਗੜ੍ਹ ਤੱਕ ਉਹਨਾਂ ਨਾਲ ਕਹਿ ਕੇ ਤੇ ਗੱਲਬਾਤ ਕਰਾਂਗੇ ਕਿ ਜਿਹੜੀ BOG ਦੀ ਮੀਟਿੰਗ ਹੈ, ਉਹ ਜਲਦੀ ਤੋਂ ਜਲਦੀ ਕਰਵਾਈ ਜਾਵੇ।
ਜਿਹੜੀ ਅੱਜ ਤੁਹਾਡੀ ਮੀਟਿੰਗ ਹੋਈ ਹੈ, ਉਹਦਾ ਕੀ ਸਿੱਟਾ ਕੱਢਿਆ, ਅੱਗੇ ਦੀ ਕੀ ਰਣਨੀਤੀ ਰਹੇਗੀ?
ਸਰ, ਇਹਦੀ ਰਣਨੀਤੀ ਹੁਣ 15 ਅਗਸਤ ਆ ਗਈ ਹੈ, ਇਸ ਤੋਂ ਪਹਿਲੇ ਤਾਂ ਹਜੇ ਕੋਈ ਫ੍ਰੀ ਹੈ ਨਹੀਂ ਹੈ ਤੇ 15 ਅਗਸਤ ਤੋਂ ਬਾਅਦ ਮੀਟਿੰਗ ਹੋ ਸਕਦੀ ਹੈ।
ਅੱਜ ਦੀ ਜਿਹੜੀ ਮੀਟਿੰਗ ਰੱਖੀ ਗਈ, ਉਹਦੇ ਬਾਰੇ ਦੱਸੋ।
ਅੱਜ ਦੀ ਮੀਟਿੰਗ ਇਹ ਅਸੀਂ ਤਾਂ ਰੱਖੀ ਗਈ ਹੈ ਕਿ ਸਰਕਾਰ ਤੱਕ ਸਾਡੀ ਗੱਲ ਪਹੁੰਚੇ, ਕਿਉਂਕਿ ਸਾਡੀਆਂ ਪਹਿਲੇ ਵੀ ਬਹੁਤ ਜ਼ਿਆਦੀਆਂ ਮੀਟਿੰਗਾਂ ਹੋਈਆਂ ਆ। ਚੰਡੀਗੜ੍ਹ ਤੱਕ ਵੀ ਹੋ ਕੇ ਆਏ ਨੇ, ਚੰਡੀਗੜ੍ਹ ਚਾਰ ਵਾਰੀ ਹੋਏ ਨੇ ਤੇ ਉੱਥੋਂ ਵੀ ਸਾਨੂੰ ਕੋਈ ਵੀ ਰਿਸਪੌਂਸ ਨਹੀਂ ਮਿਲਿਆ। ਪਹਿਲੇ ਨੰਬਰ ਤੇ ਤੇ ਉਹਨਾਂ ਨੇ ਕਿਹਾ ਸੀ ਕਿ ਬੀਓ ਮੀਟਿੰਗ ਹੋਏਗੀ। ਬੀਓ ਮੀਟਿੰਗ ਹਜੇ ਤੱਕ ਨਹੀਂ ਹੋਈ, ਮਤਲਬ ਕਿ ਸਾਲ ਹੋ ਗਿਆ ਆ। ਕਹਿ ਰਹੇ ਕਿ ਅੱਜ ਹੋ ਜਾਏਗੀ, ਹਫਤੇ ਤੱਕ ਹੋ ਜਾਏਗੀ, ਇਸ ਤਰ੍ਹਾਂ ਹੋ ਜਾਏਗੀ। ਪਰ ਮੈਂ ਸਰਕਾਰ ਨੂੰ ਇੱਕ ਗੱਲ ਕਹਿਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਪ੍ਰੋਜੈਕਟ ਸੀਗਾ, ਇਹ 2016 ਚ ਦਸੰਬਰ ਚ ਸ਼ੁਰੂ ਹੋਇਆ ਸੀਗਾ, ਠੀਕ ਹੈ। ਉਦੋਂ ਬੱਸਾਂ ਸਿਰਫ ਤਿੰਨ ਬੱਸਾਂ ਚੱਲਦੀਆਂ ਸੀਗੀਆਂ ਸਟਾਰਟਿੰਗ ਵਿੱਚ। ਉਸ ਟਾਈਮ ਇੰਨੀ ਘਾਟੇ 'ਚ ਮਤਲਬ ਕਿ ਇਹ ਪ੍ਰੋਜੈਕਟ ਚੱਲਦਾ ਪਿਆ ਸੀ। ਸਰਕਾਰ ਨੇ ਉਸ ਟਾਈਮ ਇੱਧਰ ਧਿਆਨ ਨਹੀਂ ਦਿੱਤਾ ਕਿ ਇਹ ਪ੍ਰੋਜੈਕਟ ਘਾਟੇ 'ਚ ਚੱਲ ਰਿਹਾ ਹੈ। ਹੁਣ ਜਦੋਂ 100 ਬੱਸਾਂ ਚੱਲ ਰਹੀਆਂ ਆ ਤੇ ਇਸ ਟਾਈਮ ਇਹ ਕਿਹਾ ਜਾ ਰਿਹਾ ਕਿ ਇਹ ਘਾਟੇ 'ਚ ਚੱਲ ਰਹੀਆਂ। ਮੈਨੂੰ ਇਹ ਨਹੀਂ ਸਮਝ ਆਈ ਕਿ ਇਹ ਘਾਟੇ 'ਚ ਕਿਸ ਤਰ੍ਹਾਂ ਚੱਲ ਰਹੀਆਂ ਬੱਸਾਂ। ਜਦੋਂ ਤਿੰਨ ਬੱਸਾਂ ਚੱਲਦੀਆਂ ਸੀ, ਉਦੋਂ ਘਾਟੇ 'ਚ ਨਜ਼ਰ ਨਹੀਂ ਆਈਆਂ? ਉਸ ਟਾਈਮ ਇਹਨਾਂ ਨੇ 3 ਮਹੀਨੇ ਬੱਸਾਂ ਫ੍ਰੀ ਕੀਤੀਆਂ ਸੀਗੀਆਂ, ਠੀਕ ਹੈ। ਤੇ ਹੁਣ ਇਹਨਾਂ ਨੇ ਇੱਕਦਮ ਹੀ ਛੁੱਟੀਆਂ ਬਿਠਾ ਦਿੱਤਾ ਘਰ ਕਿ ਨਹੀਂ, ਇਹ ਮੈਟਰੋ ਪ੍ਰੋਜੈਕਟ ਫੇਲ ਹੈਗਾ ਆ, ਇਸ ਤਰ੍ਹਾਂ ਆ। ਖੁਦ ਆਣ ਕੇ ਇਹਦਾ ਜਾਇਜ਼ਾ ਕਰਨ ਕਿ ਹਾਂ, ਇਹ ਬਿਲਕੁਲ ਸਹੀ ਆ, ਚੱਲ ਰਿਹਾ ਆ ਜਾਂ ਕਿਸ ਤਰ੍ਹਾਂ ਆ। ਜਿਹੜੀਆਂ ਪੰਜਾਬ ਰੋਡਵੇਜ਼ ਦੀਆਂ ਬੱਸਾਂ ਆ, ਜਿਹੜੀਆਂ PRTC ਬੱਸਾਂ ਚੱਲ ਰਹੀਆਂ, ਉਹ ਕਿੰਨੀਆਂ ਕੁ ਵਾਧੇ 'ਚ ਚੱਲ ਰਹੀਆਂ? ਉਹ ਵੀ ਤੇ ਘਾਟੇ 'ਚ ਚੱਲਦੀਆਂ। ਫ੍ਰੀ ਬੱਸ ਸਰਵਿਸ ਮਤਲਬ ਕਿ ਲੇਡੀਜ਼ ਕਰਦੀ ਪਈ ਆ ਉਹਦੇ ਵਿੱਚ, ਉਹ 'ਚ ਉਹਨਾਂ ਨੂੰ ਕੀ ਫਾਇਦਾ ਹੁੰਦਾ ਪਿਆ ਹੈ? ਇਹਦੇ 'ਚ ਤੇ ਮੈਟਰੋ ਦੇ ਵਿੱਚ ਤੇ ਸਾਨੂੰ ਘੱਟੋ ਘੱਟ 45-50 ਹਜ਼ਾਰ ਰੁਪਈਆ ਤੇ ਹੁੰਦੀ ਸੀਗੀ ਨਾ ਸੇਲ ਇਹਨਾਂ ਨੂੰ।